ਕੀ ਗੱਲ ਆ ਭੈਣ, ਬਾਹਰ ਗਰਮੀ 'ਚ ਬੈਠੀ ਆ? ਨੌ ਪੁੱਤ ਦੇ ਕਮਰੇ 'ਚ ਏਸੀ ਲੱਗਾ, ਤੂੰ ਮੁੰਡੇ ਨੇ ਕਿਹਾ ਕਿ ਆਪਣੇ ਕਮਰੇ 'ਚ ਵੀ ਲਵਾ ਲਾ।
ਗੁਰਪ੍ਰੀਤ, ਮੈਂ ਏਸੀ ਲਵਾ ਕੇ ਕੀ ਕਰਨਾ ਆ? ਮੈਨੂੰ ਕੂਲਰ ਹੀ ਠੀਕ ਆ। ਮੈਨੂੰ ਤਾਂ ਕੂਲਰ ਥੱਲੇ ਠੰਡ ਲੱਗੀ ਜਾਂਦੀ ਆ। ਨਾਲੇ ਏਸੀ ਥੱਲੇ ਬਹਿਣ ਦੀ ਜਵਾਕਾਂ ਦੀ ਉਮਰ ਆ, ਮੇਰੀ ਥੋੜੀ ਆ।
ਨਹੀਂ ਨਹੀਂ ਭੈਣੇ, ਘਰੇ ਦੋ ਏਸੀ ਤੇ ਚਾਹੀਦੇ ਹੀ ਆ ਨਾ। ਨਾਲੇ ਹੁਣ ਜਿੱਦਾਂ ਮੇਰੇ ਵਰਗੀ ਆਈ ਆ, ਤੇਰੇ ਕਮਰੇ 'ਚ ਏਸੀ ਲੱਗਾ ਹੋਵੇ ਤੇ ਮੇਰੇ ਵਰਗੀ ਨੇ ਵੀ ਉੱਠਣਾ ਬਹਿਣਾ ਸੌਖਾ ਹੋ ਜਾਂਦਾ ਵਾ।
ਕੋਈ ਗੱਲ ਨਹੀਂ ਗੁਰਪ੍ਰੀਤ, ਟਾਈਮ ਟਾਈਮ ਨਾਲ ਸਾਰਾ ਕੁਝ ਹੋ ਜਾਂਦਾ ਆ।
ਮਾਸੀ ਜੀ, ਜੇ ਮੇਰੀ ਗੱਲ ਦਾ ਗੁੱਸਾ ਨਾ ਮੰਨੋ ਤੇ ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ, ਪੁੱਛਣਾ ਵਾ, ਕੀ ਪੁੱਛਣਾ?
ਮਾਸੀ ਜੀ, ਤੁਸੀਂ ਇੱਥੇ ਮੰਮੀ ਦਾ ਪਤਾ ਲੈਣ ਆਏ ਜੇ ਜਾਂ ਫਿਰ ਮੰਮੀ ਨੂੰ ਸਲਾਹਾਂ ਦੇਣ ਆਏ ਜੇ? ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਂਦੀ। ਤੁਸੀਂ ਕਦੇ ਖਾਣ ਪੀਣ ਦੇ ਆਰਡਰ ਮਾਰੀ ਜਾਂਦੇ ਜੇ, ਕਦੇ ਕਿਰਨ ਨੂੰ ਤੁਸੀਂ ਸ਼ਹਿਰ ਲੈ ਕੇ ਚੱਲ ਜਾਂਦੇ ਜੇ ਵੀ ਮੈਨੂੰ ਸੂਟ ਬਣਾ ਕੇ ਲਿਆ ਕੇ ਦਿਓ, ਤੇ ਕਦੇ ਤੁਸੀਂ ਸੋਫਿਆਂ ਤੇ ਕਵਰ ਨਿੰਦੀ ਜਾਂਦੇ ਜੇ, ਤੇ ਹੁਣ ਮੰਮੀ ਨੂੰ ਕਹਿਣ ਡੇ ਜੇ ਵੀ ਤੂੰ ਵੀ ਆਪਣੇ ਕਮਰੇ ਦੇ ਵਿੱਚ ਏਸੀ ਲਵਾ ਲਾ। ਇਹ ਮਾਸੀ ਜੀ ਕਿਦਾਂ ਦੀ ਗੱਲ ਹੋਈ? ਤੁਸੀਂ ਮੰਮੀ ਦਾ ਇੱਥੇ ਦੁੱਖ ਵੰਡਾਉਣ ਆਏ ਜੇ ਤੇ ਤੁਸੀਂ ਤੇ ਇੱਥੇ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ।
ਕੋਈ ਗੱਲ ਨਹੀਂ ਪੁੱਤ, ਇਹ ਮਾਸੀ ਆ ਤੇਰੀ ਤੇ ਮਾਸੀ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ।
ਮੰਮੀ, ਮੈਂ ਮਾਸੀ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰਨ ਡਿਆ। ਮੈਂ ਬਸ ਮਾਸੀ ਨੂੰ ਕਹਿਣ ਡਿਆ ਆ ਵੀ ਇੱਥੇ ਸਾਡੇ ਨਾਲ ਇਹ ਦੁੱਖ ਵਿੱਚ ਖੜਨ ਆਏ ਆ ਕਿ ਜਾਂ ਫਿਰ ਸਾਨੂੰ ਗੱਲਾਂ ਸੁਣਾਉਣ ਆਏ ਆ। ਨਾਲੇ ਮਾਸੀ ਜੀ, ਇਹ ਟਾਈਮ ਨਾ ਇਹੋ ਜਿਹੀਆਂ ਗੱਲਾਂ ਕਰਨ ਦਾ ਨਹੀਂ ਹੈਗਾ। ਸਾਨੂੰ ਚੰਗੀ ਤਰ੍ਹਾਂ ਪਤਾ ਆ ਵੀ ਸਾਡੇ ਘਰੇ ਕਿਹੜੀ ਚੀਜ਼ ਦੀ ਲੋੜ ਹੈਗੀ ਆ ਤੇ ਕਿਹੜੀ ਦੀ ਨਹੀਂ। ਪਰ ਨਹੀਂ, ਤੁਸੀਂ ਤੇ ਮੰਮੀ ਨੂੰ ਦੁੱਖ ਪੁੱਛਣ ਦੇ ਬਹਾਨੇ ਸਾਡੇ ਘਰ ਦਾ ਭੇਤ ਲਈ ਜਾਂਦੇ ਜੇ।
ਬਸ ਕਰ ਨਾ ਵਾ, ਐਵੇਂ ਨਾ ਮੇਰੀ ਭੈਣ ਨੂੰ ਬੋਲੀ ਜਾ।
ਮੰਮੀ, ਮੈਂ ਮਾਸੀ ਨੂੰ ਬੋਲਣ ਨਹੀਂ ਡਿਆ, ਮੈਂ ਮਾਸੀ ਨੂੰ ਸਮਝਾਉਣ ਡਿਆ ਆ ਵੀ ਜੇ ਇੱਥੇ ਦੁੱਖ ਦੇ ਵਿੱਚ ਤੁਹਾਡਾ ਪਤਾ ਲੈਣ ਆਏ ਆ ਨਾ ਤੇ ਤੁਹਾਡਾ ਪਤਾ ਲੈਣ ਆ, ਵੰਨ ਸਵੰਨੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਨਾ ਭਾਲਣ ਵੀ ਕਦੇ ਮੈਨੂੰ ਮਟਕੇ ਵਾਲੀ ਕੁਲਫੀ ਲਿਆ ਕੇ ਦਿਓ ਤੇ ਕਦੇ ਮੈਨੂੰ ਖੀਰਾ ਬਣਾ ਕੇ ਦਿਓ ਜਾਂ ਫਿਰ ਮੈਂ ਏਸੀ ਥੱਲੇ ਬਹਿਣਾ ਆ। ਮਾਸੀ ਜੀ, ਜੇ ਇਹੋ ਕੁਝ ਤੁਸੀਂ ਆਪਣੇ ਸਹੁਰਿਆਂ ਦੀ ਰਿਸ਼ਤੇਦਾਰੀ ਦੇ ਵਿੱਚ ਜਾ ਕੇ ਕਰਦੇ ਤੇ ਉਹਨਾਂ ਨੇ ਤੇ ਅਗਲਿਆਂ ਨੇ ਗੱਲਾਂ ਬਣਾਉਣੀਆਂ ਸੀ ਨਾ ਫਿਰ ਵੀ ਸਾਡੇ ਦੁੱਖ ਦੇ ਵਿੱਚ ਆਣ ਕੇ ਇੱਥੇ ਮਿੱਠੇ ਫੀਕੇ ਭਾਲਦੀ ਆ ਤੇ ਨਾਲੇ ਏਸੀ ਭਾਲਦੀ ਆ। ਤਾਂ ਕਰਕੇ ਮਾਸੀ ਜੀ, ਜੇ ਕਿਸੇ ਦੇ ਦੁੱਖ ਦੇ ਵਿੱਚ ਜਾਈਏ ਨਾ ਤੇ ਅਗਲੇ ਦਾ ਦੁੱਖ ਵੰਡਾਈਦਾ ਹੁੰਦਾ ਆ, ਆਪਣੇ ਸੁੱਖ ਨਹੀਂ ਭਾਲੀਦੇ ਹੁੰਦੇ। ਪਹਿਲਾਂ ਵੇਲੇ ਹੁੰਦੇ ਸੀ ਜਦੋਂ ਪਿੰਡ ਦੇ ਵਿੱਚ ਕਿਸੇ ਦੇ ਘਰ ਮਰਗ ਵੀ ਹੋ ਜਾਂਦੀ ਸੀ ਨਾ ਤੇ ਸਾਰਾ ਪਿੰਡ ਆਪਣੇ ਘਰਾਂ ਦੇ ਵਿੱਚ ਚੁੱਲ੍ਹੇ ਨਹੀਂ ਬਾਲਦਾ ਹੁੰਦਾ ਵੀ ਫਲਾਣੇ ਦੇ ਘਰ ਮਰਗ ਹੋਈ ਆ ਤੇ ਆਪਾਂ ਆਪਣੇ ਘਰੇ ਚੁੱਲ੍ਹਾ ਨਹੀਂ ਬਾਲਣਾ। ਪਰ ਅੱਜ ਕੱਲ ਉਹ ਟਾਈਮ ਨਹੀਂ ਰਹੇ। ਅੱਜ ਕੱਲ ਲੋਕੀ ਕਹਿੰਦੇ ਆ ਜੋ ਮਰਜ਼ੀ ਹੋ ਜੇ, ਆਪਾਂ ਕਿਸੇ ਤੋਂ ਕੀ ਲੈਣਾ ਆ।
ਬਸ ਕਰ ਜਾ ਨਵ, ਮੈਂ ਤੁਹਾਨੂੰ ਆਪਣਾ ਸਮਝ ਕੇ ਸਲਾਹ ਦਿੱਤੀ ਆ। ਮੈਨੂੰ ਨਹੀਂ ਪਤਾ ਕਿ ਮੈਨੂੰ ਇੱਥੇ ਆਈ ਨੂੰ ਆਹ ਸਭ ਕੁਝ ਸੁਣਨ ਨੂੰ ਮਿਲੇਗਾ। ਮੈਂ ਚੱਲੀ ਆਪਣੇ ਘਰ, ਤੁਸੀਂ ਕਰੋ ਆਪਣੀਆਂ ਮਰਜ਼ੀਆਂ।
ਰੁਕ ਜਾ ਗੁਰਪ੍ਰੀਤ, ਇੱਕ ਮਿੰਟ ਮੇਰੀ ਗੱਲ ਤੇ ਸੁਣ ਜਾ।
ਨਹੀਂ ਭੈਣ, ਮੈਂ ਨਹੀਂ ਸੁਣਨੀ ਤੇਰੀ ਗੱਲ। ਰਹੋ ਤੁਸੀਂ ਆਪਣੇ ਘਰ ਖੁਸ਼, ਮੈਂ ਤਾਂ ਸ਼ਦੈਣੀ ਜਿਹੜੀ ਤੇਰਾ ਪਤਾ ਲੈਣ ਆ ਗਈ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਉਦਾਸ ਨਾ ਹੋਵੋ। ਮਾਸੀ ਨੂੰ ਅਜੇ ਇਸ ਗੱਲ ਦੀ ਸਮਝ ਨਹੀਂ ਆਉਣੀ। ਜਦੋਂ ਮਾਸੀ ਦੇ ਘਰੇ ਕੋਈ ਇਹੋ ਜਿਹੀ ਗੱਲ ਹੋਏਗੀ ਨਾ, ਫਿਰ ਮਾਸੀ ਨੂੰ ਸਮਝ ਆਉਣੀ ਆ ਵੀ ਜਦੋਂ ਕਿਸੇ ਦੇ ਘਰ ਦੁੱਖ 'ਚ ਜਾਈਏ ਨਾ ਤੇ ਅਗਲੇ ਦਾ ਦੁੱਖ ਵੰਡਾਈਦਾ ਹੁੰਦਾ ਆ, ਆਪਣੇ ਸਵਾਦ ਨਹੀਂ ਭਾਲੀਦੇ ਹੁੰਦੇ ਤੇ ਨਾਲੇ ਫਾਲਤੂ ਸਲਾਹਾਂ ਨਹੀਂ ਦੇਈਦੀਆਂ ਹੁੰਦੀਆਂ।
ਠੀਕ ਹੈ ਪੁੱਤ।
ਹਾਂਜੀ, ਤੇ ਚਲੋ ਆਜੋ ਅੰਦਰ ਜਾ ਕੇ ਤੇ ਦਵਾਈ ਖਾਓ, ਤੁਹਾਡੀ ਦਵਾਈ ਦਾ ਟਾਈਮ ਹੋ ਗਿਆ ਆ।
ਚੰਗਾ ਪੁੱਤ।